ਜਿਹੜਾ ਬਾਲ ਜਾਂਦਾ ਲਾਲ ਚੁੱਲ ਦੇ ਵਿੱਚ। ਇਹ ਹਰਵਿੰਦਰ ਸਮਾਣਾ, ਅਵਤਾਰ ਸਿੰਘ ਦਾਰਾ ਦੌਧਰ। ਵਾਹ ਜੀ ਵਾਹ, ਵਾਕਿਆ ਬਾਹਰ ਬੈਠੇ ਸਾਡੇ ਬਾਈ ਜੱਗੇ ਹੋਰਾਂ ਦਾ ਵੀ ਧੰਨਵਾਦ ਕਰਦਾ। ਆ ਲੈ ਜਾਓ, ਲੈ ਜਾਓ, ਲੈ ਜਾਓ ਮੇਰਾ ਵੀਰ ਵੀ। ਆ ਛੋਟੇ ਵੀਰ ਆਇਓ ਇੱਕ ਵਾਰੀ, ਜਿਹੜੇ ਮੈਨੂੰ ਦੱਸ ਕੇ ਗਿਆ ਕਹੇਗਾ ਭਾੜ ਪਾਉਂਦੀ ਹੈ। ਗਰਮੀ ਬਹੁਤ ਆ ਉਰੇ, ਨਹੀਂ ਹਵਾ ਦਾ ਜਮਾ ਹੀ ਸਾਹ ਹੈਗਾ। ਆ ਲਓ ਜੀ, ਦੂਜੀ ਸ਼ਿਫਟ ਦੀ ਪਹਿਲੀ ਗੱਡੀ ਭੱਜਣ ਨੂੰ ਤਿਆਰ ਹੈ। ਜੇ ਕੋਈ ਰਾਹ ਦੇ ਨੇੜੇ ਬੈਠਾ ਮੇਰਾ ਵੀਰ ਬਣ ਕੇ ਹੋ ਜਾ ਦੂਰ ਨੂੰ ਯਾਰ, ਕਿਤੇ ਉਹੀ ਨਾ ਲਾਂਭਾ ਦਵਾ ਦੀ, ਕੋਈ ਛੋਟੀ ਜਿਹੀ ਗੱਲ ਨਹੀਂ। ਆ ਗਈ ਬਾਈ। ਸਤਾਈ ਸੈਕਿੰਡ ਇਕੱਤੀ ਪੁਆਇੰਟ ਦਾ ਸਮਾਂ ਜੀ, ਸਤਾਈ ਸੈਕਿੰਡ ਇਕੱਤੀ ਪੁਆਇੰਟ ਵੀ। ਇਹ ਦਲਜੀਤ ਸਿੰਘ ਪਸੌੜ, ਸੋਨੀ ਮਾਨਕ ਮਾਜਰਾ ਜੱਗਾ ਪੜੌਂਦੀ, ਉਹਨਾਂ ਦਾ ਬਾਲ ਭੱਜਿਆ ਵੀ। ਨਾਲ ਕਿਹੜਾ ਤਾ ਜੀ?